ਆਓ ਹੁਣ ਜੋ ਲੜੀਵਾਰ ਕਥਾ ਚੱਲ ਰਹੀ ਗੁਰ ਇਤਿਹਾਸ ਦੀ, ਮਹਾਰਾਜ ਛੇਵੇਂ ਪਾਤਸ਼ਾਹ ਦਿੱਲੀ ਜਾ ਪਹੁੰਚੇ। ਬਾਦਸ਼ਾਹ ਜਹਾਂਗੀਰ ਨੇ ਬੜੇ ਸਤਿਕਾਰ ਨਾਲ ਆਪਣੇ ਦਰਬਾਰ ਵਿੱਚ ਸੱਦਿਆ। ਬਾਦਸ਼ਾਹ ਨੇ ਆਪਣੇ ਤਖਤ ਦੇ ਬਰਾਬਰ ਚੌਂਕੀ ਡਾਹੀ ਹੈ, ਉਹਦੇ ਤੇ ਛੇਵੇਂ ਪਾਤਸ਼ਾਹ ਨੂੰ ਬਿਠਾਇਆ। ਬੜੇ ਅਦਬ ਨਾਲ ਸਿਰ ਝੁਕਾ ਕੇ ਸਜਦਾ ਕਰਕੇ ਕਿਹਾ, ਪੀਰ ਜੀ, ਆਪ ਜੀ ਦੀ ਬੜੀ ਤਾਰੀਫ ਸੁਣੀ ਸੀ, ਆਪ ਜੀ ਬੜੇ ਸਾਧੂ ਮਹਾਂਪੁਰਸ਼ ਗੁਰੂ ਨਾਨਕ ਦੀ ਗੱਦੀ ਦੇ ਮਾਲਕ ਹੋ, ਬੜੀ ਕਿਰਪਾ ਕੀਤੀ ਮੈਨੂੰ ਆ ਕੇ ਦਰਸ਼ਨ ਦਿੱਤੇ। ਸਤਿਗੁਰੂ ਜੀ, ਮੇਰਾ ਇੱਕ ਸਵਾਲ ਤੁਹਾਡੇ ਅੱਗੇ, ਕਿਰਪਾ ਕਰਕੇ ਇਹ ਦੱਸੋ, ਦੋ ਮਜ਼ਹਬ ਹਨ, ਦੋ ਧਰਮ ਹਨ, ਇੱਕ ਹਿੰਦੂ ਇੱਕ ਮੁਸਲਮਾਨ, ਦੋਵਾਂ ਵਿੱਚੋਂ ਵੱਡਾ ਕਿਹੜਾ ਹੈ? ਤੁਹਾਨੂੰ ਕਿਹੜਾ ਪਸੰਦ ਹੈ? ਇਹ ਦੱਸੋ, ਕਿਹੜਾ ਜੰਨਤ ਜਾਏਗਾ, ਕਿਹੜਾ ਦੋਜ਼ਖ ਜਾਏਗਾ? ਕਿਉਂਕਿ ਹਿੰਦੂ ਸਮਝਦੇ ਨੇ ਭਗਵਾਨ ਕੋਲ ਅਸੀਂ ਜਾਣਾ, ਬਾਕੀ ਮੁਸਲਮਾਨ ਉਹ ਸਾਰੇ ਨਰਕਾਂ ਨੂੰ ਜਾਣਗੇ। ਮੁਸਲਮਾਨ ਸਮਝਦੇ ਨੇ ਅਸੀਂ ਜੰਨਤ ਜਾਣਾ, ਜਿਹੜੇ ਹਿੰਦੂ ਦੂਜੇ ਧਰਮ ਨੇ ਬਾਕੀ ਸਾਰੇ ਕਾਫਰ ਨੇ, ਉਹ ਦੋਜ਼ਖ ਨੂੰ ਨਰਕਾਂ ਨੂੰ ਜਾਣਗੇ। ਤੁਹਾਡੀ ਨਿਗਾਹ ਵਿੱਚ ਕੌਣ ਜੰਨਤ ਜਾਏਗਾ? ਸਤਿਗੁਰੂ ਸਾਹਿਬ ਜੀ ਮਹਾਰਾਜ ਇਹ ਸੁਣ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚੋਂ ਇੱਕ ਸ਼ਬਦ ਪੜ੍ਹਿਆ। ਪ੍ਰਭਾਤੀ ਰਾਗ ਵਿੱਚ ਇਹ ਸ਼ਬਦ ਪ੍ਰਸਿੱਧ ਹੈ, ਆਪਾਂ ਸਾਰੇ ਸੁਣਦੇ ਹਾਂ। ਅਵਲ ਅੱਲਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਲੋਗਾ ਭਰਮ ਨਾ ਭੂਲੋ ਭਾਈ, ਖਾਲਕ ਖਲਕ ਖਲਕ ਮੈਂ ਖਾਲਕ ਪੂਰਿਓ ਸਰਬ ਠਾਈ। ਮਾਟੀ ਏਕ ਅਨੇਕ ਭਾਂਤ ਕਰ, ਸਾਜੀ ਸਾਜਣ ਹਾਰੇ, ਨਾ ਕਛ ਪੋਚ ਮਾਟੀ ਕੇ ਭਾਂਡੇ, ਨਾ ਕਛ ਪੋਚ ਕੁੰਭਾਰੇ। ਮਹਾਰਾਜ ਕਹਿੰਦੇ ਸਿਰਜਣਹਾਰ ਨੇ, ਵਾਹਿਗੁਰੂ ਨੇ ਸਭ ਬਣਾਏ ਨੇ, ਹਿੰਦੂ ਕੀ ਤੇ ਮੁਸਲਮਾਨ ਕੀ। ਬਸ ਉੱਥੇ ਜਾਤ ਨਹੀਂ ਪੁੱਛੀ ਜਾਣੀ, ਉੱਥੇ ਕਿਸੇ ਦਾ ਮਜ਼ਹਬ ਕਿਸੇ ਦੀ ਨਸਲ ਨਹੀਂ ਦੇਖੀ ਜਾਣੀ, ਉੱਥੇ ਅਮਲਾਂ ਦੇ ਨਿਬੇੜੇ ਹੋਣੇ ਨੇ। ਉੱਥੇ ਤਾਂ ਅੱਗੇ ਜਾਤ ਨਾ ਜੋਰ ਹੈ, ਅੱਗੇ ਜੀਉ ਨਵੇਂ। ਛੇਵੇਂ ਪਾਤਸ਼ਾਹ ਹਿੰਦੁਸਤਾਨ ਦੇ ਬਾਦਸ਼ਾਹ ਜਹਾਂਗੀਰ ਨੂੰ ਉਪਦੇਸ਼ ਦੇ ਰਹੇ ਨੇ। ਸਰਵਣ ਕਰੀਏ ਪਿਆਰ ਨਾਲ, ਸਾਰੀ ਸੰਗਤ ਆਖੀਏ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਚੌਪਈ। ਮਹਿਲ ਬਨਾਓ ਏਕ ਸਮ ਬਨਿਓ।
ਮਹਾਰਾਜ ਕਹਿੰਦੇ ਦੇਖੋ ਬਾਦਸ਼ਾਹ, ਬਾਹਰਲਾ ਸਰੂਪ ਹਰ ਇੱਕ ਇਨਸਾਨ ਦਾ ਇੱਕੋ ਜਿਹਾ ਹੀ ਹੈ, ਹਿੰਦੂ ਹੋਵੇ, ਮੁਸਲਮਾਨ ਹੋਵੇ, ਦੋ ਅੱਖਾਂ ਨੇ, ਦੋ ਕੰਨ ਨੇ, ਦੋ ਹੱਥ ਨੇ, ਦੋ ਪੈਰ ਨੇ, ਦੋ ਨਾਸਕਾਂ ਨੇ, ਇੱਕ ਜੀਭ ਹੈ। ਬੰਦੇ ਦਾ ਸਰੀਰ ਇੱਕੋ ਜਿਹਾ ਹੀ ਹੈ। ਏਕੈ ਨੈਣ ਏਕੈ ਬਾਨ, ਏਕੈ ਦੇਹ ਏਕੈ ਕਾਨ। ਮਹਾਰਾਜ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਬਚਨ ਲਿਖਿਆ ਆਪਣੀ ਬਾਣੀ 'ਚ ਵੀ ਬੋਲ ਬਾਣੀ ਦਾ ਤਰੀਕਾ ਸੁਣਨ ਦਾ, ਦੇਖਣ ਦਾ, ਸਾਰਿਆਂ ਨੂੰ ਇੱਕੋ ਜਿਹੇ ਹੱਥ ਪੈਰ ਵੀ ਇੱਕੋ ਜਿਹੇ ਲਾਏ ਨੇ ਪਰਮੇਸ਼ਰ ਨੇ।
ਅੰਤਰ ਬ੍ਰਹਮ ਏਕ ਹੀ ਭਨਿਓ।
ਤੇ ਅੰਦਰ ਆਤਮਾ ਵੀ ਇੱਕੋ ਹੀ ਹੈ, ਇੱਕੋ ਹੀ ਬ੍ਰਹਮ ਸਾਰਿਆਂ ਦੇ ਵਿੱਚ ਵਿਆਪਕ ਹੈ। ਸਭੈ ਘਟ ਰਾਮ ਬੋਲੇ ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਏਕਲ ਮਾਟੀ ਕੁੰਜਰ ਚੀਂਟੀ ਭਾਂਜਨ ਹੈ ਬਹੁ ਨਾਨਾ ਰੇ। ਇੱਕੋ ਹੀ ਸਾਰਾ ਕੁਝ ਪਸਾਰਾ ਪਰਮੇਸ਼ਰ ਦਾ ਪਸਰਿਆ ਹੋਇਆ ਹੈ।
ਜੋ ਨਰ ਚਾਹੈ ਆਪਣੀ ਕਲਿਆਣ।
ਜਿਹੜਾ ਬੰਦਾ ਆਪਣੀ ਕਲਿਆਣ ਚਾਹੁੰਦਾ, ਆਪਣਾ ਭਲਾ ਚਾਹੁੰਦਾ ਹੈ,
ਤਜ ਦਾਵੇ ਕੋ ਭਜ ਭਗਵਾਨ।
ਉਹ ਦਾਅਵੇ ਛੱਡ ਦਿੰਦਾ। ਉਹ ਨਹੀਂ ਕਹਿੰਦਾ, ਦਾਅਵਾ ਕਰਦਾ ਮੈਂ ਜੰਨਤ ਜਾਵਾਂਗਾ, ਮੈਂ ਖੁਦਾ ਦਾ ਖਾਸ ਬੰਦਾ ਹਾਂ, ਮੈਂ ਸਵਰਗਾਂ ਨੂੰ ਜਾਵਾਂਗਾ। ਉਹ ਨਹੀਂ ਦਾਅਵਾ ਕਰਦਾ, ਉਹ ਦਾਅਵੇ ਛੱਡ ਕੇ ਭਜਨ ਕਰਦਾ। ਉਹ ਕਹਿੰਦਾ ਕਬੀਰ ਸਭ ਤੇ ਹਮ ਬੁਰੇ। ਆਹਾ, ਉਹਦੇ ਵਿੱਚ ਹਿੰਦੂ, ਮੁਸਲਮਾਨ, ਸਿੱਖ, ਈਸਾਈ ਦਾ ਸਵਾਲ ਨਹੀਂ ਰਹਿ ਜਾਂਦਾ। ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਇ। ਮੈਨੂੰ ਛੱਡ ਕੇ ਸਾਰੇ ਹੀ ਚੰਗੇ ਆ। ਜਿਨ ਐਸਾ ਕਰ ਬੂਝਿਆ ਮੀਤ ਹਮਾਰਾ ਸੋਏ। ਜਿਹਨੇ ਇਹ ਗੱਲ ਸਮਝ ਲਈ, ਉਹ ਇਸ ਕਲਾਸ ਵਿੱਚ ਬਹਿ ਸਕਦਾ, ਇਸ ਗੁਰੂ ਦੇ ਸਕੂਲ ਵਿੱਚ ਬਹਿ ਸਕਦਾ, ਉਹ ਰੱਬ ਦੇ ਰਾਹ ਤੇ ਤੁਰ ਸਕਦਾ, ਉਹ ਭਗਤਾਂ ਦਾ ਮਿੱਤਰ ਹੈ, ਉਹ ਸੰਤਾਂ ਦਾ ਮਿੱਤਰ ਹੈ। ਜਿਹਨੇ ਆਪਣੇ ਆਪ ਨੂੰ ਨੀਵਾਂ ਸਮਝ ਲਿਆ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੇ ਸੋਏ। ਪਹਿਲੇ ਪਾਤਸ਼ਾਹ ਵੀ ਉਹੀ ਬਚਨ ਕਹਿ ਰਹੇ ਨੇ, ਹਮ ਨਹੀਂ ਚੰਗੇ, ਅਸੀਂ ਨਹੀਂ ਚੰਗੇ, ਮਾੜਾ ਕੋਈ ਵੀ ਨਹੀਂ। ਇਹੋ ਜਿਹੀ ਦ੍ਰਿਸ਼ਟੀ ਜਿਹੜਾ ਦੀ ਹੁੰਦੀ ਹੈ, ਉਹ ਕਦੀ ਕਹਿ ਸਕਦੇ ਆ ਵੀ ਅਸੀਂ ਜੰਨਤ ਨੂੰ ਜਾਣਾ, ਬਾਕੀ ਸਾਰਿਆਂ ਨੇ ਦੋਜ਼ਖ ਜਾਣਾ? ਉਹ ਨਹੀਂ ਕਹਿੰਦੇ। ਅਸੀਂ ਸਿਰਫ ਰੱਬ ਦੇ ਪਿਆਰੇ ਹਾਂ, ਬਾਕੀ ਰੱਬ ਦੇ ਵੈਰੀ ਨੇ, ਇਹ ਗੱਲ ਉਹ ਨਹੀਂ ਕਹਿ ਸਕਦੇ। ਉਹਨਾਂ ਦੀ ਦ੍ਰਿਸ਼ਟੀ ਬੜੀ ਉੱਚੀ ਹੋ ਜਾਂਦੀ ਹੈ। ਹਾਂਜੀ।
ਮਾਨਖ ਜਨਮ ਅਮੋਲਕ ਰਤਨ।
ਮਹਾਰਾਜ ਕਹਿਣ ਲੱਗੇ ਮਾਨਸ ਜਨਮ ਜਿਹੜਾ ਹੈ ਇਹ ਬਹੁਤ ਹੀ ਅਮੋਲਕ ਰਤਨ ਹੈ, ਕੀਮਤੀ ਹੈ, ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ ਇਹ ਨਹੀਂ ਮਿਲਦਾ। ਮਨੁੱਖਾ ਜਨਮ ਵਰਗੀ ਦੁਨੀਆ ਤੇ ਦੁਰਲਭ ਚੀਜ਼ ਹੀ ਕੋਈ ਨਹੀਂ। ਹਾਂਜੀ।
ਦੁਰਲਭ ਪ੍ਰਾਪਤ ਹੋਏ ਬੜ ਜਤਨ।
ਬੜੇ ਯਤਨਾਂ ਨਾਲ, ਬੜੇ ਹੀਲਿਆਂ ਨਾਲ, ਬੜੇ ਜਪ ਤਪ ਕੀਤੇ ਹੋਣ, ਦਾਨ ਪੁੰਨ ਕੀਤੇ ਹੋਣ, ਤਾਂ ਇਹ ਸਾਧੂਆਂ ਦੀ ਸੰਗਤ ਹੋਵੇ, ਕੋਈ ਪੂਰਬਲੇ ਜਨਮ ਦਾ ਚੰਗਾ ਸੰਸਕਾਰ ਬਚਿਆ ਹੋਵੇ ਤੇ ਮਨੁੱਖਾ ਜਨਮ ਮਿਲਦਾ ਹੈ। ਹਾਂਜੀ।
ਵਿਸ਼ਯਨ ਬਿਲਸਨ ਬੰਧਨ ਦਾਵੇ।
ਕਹਿੰਦੇ ਇਹੋ ਜਿਹੇ ਕੀਮਤੀ ਹੀਰੇ ਵਰਗੇ ਜਨਮ ਨੂੰ ਵਿਸ਼ੇ ਵਿਕਾਰਾਂ ਵਿੱਚ, ਬੁਰੇ ਕੰਮਾਂ ਵਿੱਚ, ਚੋਰੀਆਂ, ਯਾਰੀਆਂ, ਠੱਗੀਆਂ, ਝੂਠ ਫਰੇਬਾਂ ਵਿੱਚ, ਤੇ ਦਾਅਵੇ ਬੰਨਣ ਵਿੱਚ ਵੀ ਅਸੀਂ ਸਿਰਫ ਰੱਬ ਕੋਲ ਜਾਣਾ, ਅਸੀਂ ਵੱਡੇ ਹਾਂ, ਬਾਕੀ ਸਾਰੇ ਐਵੇਂ ਹੀ ਨੇ, ਇਹ ਦਾਅਵੇ ਬੰਨਣ ਵਿੱਚ ਨਹੀਂ ਗਵਾਉਣਾ ਚਾਹੀਦਾ। ਇਹ ਜਿਹੜਾ ਜਨਮ ਹੈ, ਇਹ ਵਿਸ਼ੇ ਵਿਕਾਰਾਂ ਵਿੱਚ ਤੇ ਹੰਕਾਰ ਦੇ ਦਾਅਵਿਆਂ ਵਿੱਚ, ਇਹ ਵੀ ਹੰਕਾਰ ਦਾ ਹੀ ਦਾਅਵਾ ਹੈ ਵੀ ਸਿਰਫ ਅਸੀਂ ਵੱਡੇ ਹਾਂ, ਬਾਕੀ ਸਾਰੇ ਐਵੇਂ ਹੀ ਨੇ, ਅਸੀਂ ਸਹੀ ਹਾਂ, ਬਾਕੀ ਗਲਤ ਨੇ। ਇਹ ਜਿਹੜਾ ਦਾਅਵਾ ਹੰਕਾਰ ਦਾ, ਇਹ ਵੀ ਵਿਕਾਰ ਹੈ। ਮਹਾਂਪੁਰਸ਼ ਇਹ ਨਹੀਂ ਕਰਦੇ। ਹਾਂਜੀ।
ਇਕ ਬਿਰਾਟ ਕਾ ਬਦਲੇ ਜਾਵੇ।
ਇੱਦਾਂ ਸਮਝ ਲਓ ਵੀ ਹੀਰਾ ਕੌਡੀਆਂ ਦੇ ਬਦਲੇ ਵੇਚ ਦਿੱਤਾ। ਕੌਡੀਆਂ ਨੇ ਆ ਜਿਹੜੀਆਂ ਚੁੱਕੀ ਫਿਰਦੇ ਆ ਵੀ ਮੈਂ ਵੱਡਾ ਆ, ਮੇਰੀ ਜਾਤ ਵੱਡੀ ਹੈ, ਮੇਰਾ ਧਰਮ ਵੱਡਾ ਹੈ, ਮੇਰਾ ਮਜ਼ਹਬ ਵੱਡਾ ਹੈ, ਮੈਂ ਮੁਸਲਮਾਨ ਹਾਂ ਤੇ ਮੈਂ ਜੰਨਤ ਜਾਵਾਂਗਾ, ਮੈਂ ਹਿੰਦੂ ਹਾਂ ਤੇ ਮੈਂ ਭਗਵਾਨ ਕੋਲ ਜਾਵਾਂਗਾ। ਇਹੋ ਜਿਹੇ ਫੋਕੇ ਜਿਹੜੇ ਦਾਅਵੇ ਨੇ, ਉਹਨਾਂ ਦੀ ਉੱਥੇ ਕੋਈ ਵੈਲਿਊ ਨਹੀਂ। ਮਹਾਰਾਜ ਕਹਿੰਦੇ ਸਾਰੇ ਕੌਡੀ ਦੇ ਬਦਲੇ ਜਨਮ ਗਵਾ ਲੈਂਦੇ ਨੇ। ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਹਾਂਜੀ।
ਜੇ ਲਾਗੇ ਸਿਮਰਨ ਸਤਨਾਮ।
ਜਿਹੜੇ ਪ੍ਰਾਣੀ ਆਪਣੇ ਮਨੁੱਖਾ ਜੀਵਨ ਨੂੰ, ਆਪਣੇ ਸਵਾਸਾਂ ਨੂੰ ਸਫਲਾ ਕਰਨਾ ਚਾਹੁੰਦੇ ਆ, ਸਤਿਨਾਮ ਸ੍ਰੀ ਵਾਹਿਗੁਰੂ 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 ਜਪਣਾ ਸ਼ੁਰੂ ਕਰ ਦਿੰਦੇ ਆ। ਹਾਂਜੀ।
ਸੇ ਲਾਹਾ ਲੈ ਗਏ ਨਿਜ ਧਾਮ।
ਉਹ ਇਹ ਚੱਕਰ 'ਚ ਨਹੀਂ ਪੈਂਦੇ। ਹਮਰਾ ਝਗੜਾ ਰਹਾ ਨ ਕੋ, ਪੰਡਤ ਮੁੱਲਾ ਛਾਡੇ ਦੋ। ਸਾਡਾ ਕੋਈ ਝਗੜਾ ਨਹੀਂ ਰਿਹਾ ਇਹਨਾਂ ਪੰਡਤਾਂ ਨਾਲ ਤੇ ਇਹਨਾਂ ਮੁੱਲਾਂ ਨਾਲ, ਹਿੰਦੂਆਂ ਤੇ ਮੁਸਲਮਾਨਾਂ ਨਾਲ। ਆਸ਼ਿਕ ਰਹਿਣ ਅਲੱਗ। ਬੁੱਲੇ ਸ਼ਾਹ ਨੇ ਵੀ ਕਿਹਾ, ਉਹ ਕਹਿੰਦਾ ਧਰਮਸਾਲ ਧਾੜਵੀ ਬਸਦੇ ਤੇ ਠਾਕਰ ਦੁਆਰੇ ਠੱਗ, ਤੇ ਮਸੀਤਾਂ ਦੇ ਵਿੱਚ ਵੀ ਉਹੋ ਜਿਹੇ ਕਾਜੀ ਠੱਗੀਆਂ ਚੋਰੀਆਂ ਵਾਲੇ, ਤੇ ਰੱਬ ਦੇ ਆਸ਼ਿਕ ਰਹਿਣ ਅਲੱਗ। ਉਹ ਨਹੀਂ, ਉਹ ਵਿੱਚ ਫਸਦੇ ਹੀ ਨਹੀਂ ਚੱਕਰ ਦੇ। ਉਹਦਾ ਇਸ਼ਕ ਕਰਦੇ ਨੇ ਸੱਚੇ ਖੁਦਾ ਨਾਲ, ਪਰਮੇਸ਼ਰ ਨਾਲ, ਵਾਹਿਗੁਰੂ ਨਾਲ। ਤੇ ਉਹਦੇ ਆਸ਼ਿਕਾਂ ਨੂੰ ਕੀ ਲੱਗੇ ਹਿੰਦੂ ਮੁਸਲਮਾਨ ਦੇ ਝਗੜੇ 'ਚ ਪੈਣ ਦਾ। ਹਾਂਜੀ।
ਜਿਸ ਕੇ ਛੂਟ ਜਾਏ ਭਰਮ ਉਰ ਕਾ।
ਇਹ ਪੰਕਤੀ ਸ੍ਰੀ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਨੇ ਆਪਣੀ ਬਾਣੀ 'ਚ ਵੀ ਲਿਖੀ ਹੈ। ਜਾਤੇ ਛੂਟ ਗਇਓ ਭਰਮ ਉਰਕਾ, ਤੇ ਆਗੇ ਹਿੰਦੂ ਕਿਆ ਤੁਰਕਾ। ਦਸਵੇਂ ਪਾਤਸ਼ਾਹ ਦੀ ਬਾਣੀ 'ਚੋਂ ਕਵੀਰਾਜ ਸੰਤੋਖ ਸਿੰਘ ਜੀ ਕੋਟ ਕਰ ਰਹੇ ਨੇ, ਬਾਣੀ ਦੇ ਵਿੱਚ ਪੰਕਤੀ ਪ੍ਰਮਾਣ ਵਜੋਂ ਲੈ ਰਹੇ ਨੇ। ਕਹਿੰਦੇ ਜਿਹਦੇ ਅੰਦਰੋਂ ਭਰਮ ਨਿਕਲ ਗਿਆ ਨਾ, ਜਿਹਦੇ ਅੰਦਰੋਂ ਭਰਮ ਨਿਕਲ ਗਿਆ, ਉਹਦੇ ਅੱਗੇ ਹਿੰਦੂ ਕੀ ਤੇ ਮੁਸਲਮਾਨ ਕੀ, ਉਹਦੇ ਅੱਗੇ ਇਹ ਸਵਾਲ ਹੀ ਨਹੀਂ ਰਹਿੰਦਾ। ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾਹ ਰਾਮ ਕੇ ਪਿੰਡ ਪੁਰਾਣ। ਹਾਂਜੀ।
ਤਿਸ ਕੈ ਕਿਆ ਹਿੰਦੂ ਕਿਆ ਤੁਰਕਾ।
ਜਿਹਦੇ ਅੰਦਰੋਂ ਭਰਮ ਨਿਕਲ ਗਿਆ, ਉਹਦੇ ਅੱਗੇ ਹਿੰਦੂ ਮੁਸਲਮਾਨ ਦਾ ਵਿਤਕਰਾ ਖਤਮ ਹੋ ਜਾਂਦਾ ਹੈ। ਹਾਂਜੀ।
ਸਭ ਮਹਿ ਪੂਰਨ ਏਕ ਪਛਾਨਹਿ।
ਉਹਦੇ ਸਾਰਿਆਂ 'ਚ ਇੱਕੋ ਜੋਤ ਨੂੰ ਵੇਖਦਾ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮਹਿ ਚਾਨਣ ਹੋਏ।
ਗੁਰ ਸਾਖੀ ਜੋਤ ਪ੍ਰਗਟ ਹੋਏ। ਉਹ ਬੰਦੇ ਨੂੰ ਇੱਕੋ ਹੀ ਨਜ਼ਰ ਆਉਂਦਾ ਹੈ, ਘਟ ਘਟ ਮੈਂ ਹਰ ਜੂ ਬਸੈ ਸੰਤਨ ਕਹਿਓ ਪੁਕਾਰ। ਹਾਂਜੀ।
ਜਥਾ ਗਗਨ ਵਿਆਪਕ ਜਗ ਜਾਨਹਿ।
ਕਹਿੰਦੇ ਜਿਵੇਂ ਆਕਾਸ਼ ਸਭ ਥਾਂ ਤੇ ਹੈ, ਕੋਈ ਮੁਲਕ, ਕੋਈ ਸ਼ਹਿਰ, ਕੋਈ ਪਿੰਡ, ਕੋਈ ਕਸਬਾ, ਕੋਈ ਜਗ੍ਹਾ ਐਸੀ ਨਹੀਂ ਜਿੱਥੇ ਆਕਾਸ਼ ਨਾ ਹੋਵੇ। ਕੋਈ ਸਰੀਰ ਐਸਾ ਨਹੀਂ ਜਿਹਦੇ 'ਚ ਭਗਵਾਨ ਨਾ ਹੋਵੇ। ਆਖੋ ਸ੍ਰੀ ਵਾਹਿਗੁਰੂ। ਕੋਈ ਇਨਸਾਨ ਐਸਾ ਨਹੀਂ, ਕੋਈ ਪਸ਼ੂ ਪੰਛੀ ਕੀੜਾ ਮਕੌੜਾ ਐਸਾ ਨਹੀਂ, ਕੋਈ ਜੜ ਚੇਤਨ ਜਗ੍ਹਾ ਐਸੀ ਨਹੀਂ ਜਿੱਥੇ ਨਿਰੰਕਾਰ ਦੀ ਜੋਤ ਨਾ ਹੋਵੇ। ਸਰਬ ਜੋਤ ਤੇਰੀ ਪਸਰ ਰਹੀ, ਜੈ ਜੈ ਦੇਖਾਂ ਤੈ ਨਰਹਰੀ। ਮੈਨੂੰ ਹਰ ਥਾਂ ਤੇ ਤੇਰੀ ਜੋਤ ਦਿਸਦੀ ਹੈ, ਤੇਰਾ ਪ੍ਰਕਾਸ਼ ਦਿਸਦਾ ਹੈ। ਅਵਲ ਅੱਲਾਹ ਨੂਰ ਉਪਾਇਆ, ਇਹ ਨੂਰ ਹੈ, ਇਹ ਜੋਤ ਹੈ ਜਿਹਨੂੰ ਆਤਮਾ ਕਹਿੰਦੇ ਨੇ, ਜਿਹੜੀ ਸਾਰਿਆਂ ਸਰੀਰਾਂ ਵਿੱਚ ਵਿਆਪਕ ਹੈ। ਹਾਂਜੀ।
ਸੱਤਾ ਚੇਤਨ ਕੀ ਸਭ ਪਾਏ।
ਆਹਾ, ਉਸ ਚੇਤਨ ਪ੍ਰਭੂ ਦੀ ਸੱਤਾ ਪਾ ਕੇ ਸਾਰੇ ਚੇਤਨ ਹੁੰਦੇ ਨੇ। ਜੇ ਵਾਹਿਗੁਰੂ ਚੇਤਨ ਨਾ ਹੋਵੇ, ਆਪਾਂ ਵੀ ਚੇਤਨ ਨਹੀਂ ਹੋ ਸਕਦੇ। ਤੁਰੇ ਫਿਰਦੇ ਆ ਨਾ, ਦੇਖਦੇ ਵੀ ਆ, ਸੁਣਦੇ ਵੀ ਆ, ਬੋਲਦੇ ਵੀ ਆ, ਸੁੰਘਦੇ ਵੀ ਆ, ਸਪਰਸ਼ ਵੀ ਕਰਦੇ ਆ। ਪੰਜੇ ਗਿਆਨ ਇੰਦਰੀਆਂ ਦੁਆਰਾ ਬਾਹਰਲੇ ਸੰਸਾਰ ਦਾ ਸਾਨੂੰ ਗਿਆਨ ਹੁੰਦਾ। ਅੰਦਰ ਅਕਾਲ ਪੁਰਖ ਦੀ ਚੇਤਨਾ ਹੈ ਤਾਂ ਹੀ, ਜੇ ਅੰਦਰ ਜੋਤ ਨਾ ਹੋਵੇ ਤੇ ਮਹਾਰਾਜ ਕਹਿੰਦੇ ਜਬ ਆਪਣੀ ਜੋਤ ਖਿੰਚੈ ਤੂੰ ਸੁਆਮੀ, ਤਬ ਕੋਈ ਕਰੋ ਦਿਖਾ ਵਿਖਿਆਸਾ। ਹੇ ਵਾਹਿਗੁਰੂ, ਜਦੋਂ ਤੂੰ ਕਿਸੇ ਬੰਦੇ ਨੂੰ ਆਪਣੀ ਜੋਤ ਕੱਢ ਲੈਣਾ, ਫਿਰ ਕੋਈ ਕੁਝ ਕਰਕੇ ਵਿਖਾਵੇ। ਡਾਕਟਰ ਕਹਿੰਦਾ ਮੈਂ ਇੰਨਾ ਸਿਆਣਾ ਡਾਕਟਰ ਹਾਂ, ਮੈਂ ਇਹ ਮਰੀਜ਼ ਦੇ ਮਰਦੇ 'ਚ ਜਾਨ ਪਾਤੀ, ਇਹ ਮਰ ਜਾਂਦਾ ਜੇ ਮੇਰੇ ਕੋਲ ਨਾ 10 ਮਿੰਟ ਪਹਿਲਾਂ ਆਉਂਦਾ। ਪਰ ਉਸ ਡਾਕਟਰ ਨੂੰ ਪੁੱਛੋ ਤੂੰ ਕੀ ਚੀਜ਼ ਹੈ, ਜੇ ਤੇਰੇ ਵਿੱਚ ਵਾਹਿਗੁਰੂ ਦੀ ਜੋਤ ਹੈ ਤੇ ਤਾਂ ਤੂੰ ਇਸ ਦਾ ਇਲਾਜ ਕਰ ਰਿਹਾ, ਜੇ ਉਹਦੀ ਜੋਤ ਨਾ ਹੋਵੇ ਤੂੰ ਕੁਛ ਨਹੀਂ ਕਰ ਸਕਦਾ। ਕੋਈ ਇੰਜੀਨੀਅਰ ਕਹਿੰਦਾ ਮੈਂ ਐਡੀ ਵੱਡੀ ਬਿਲਡਿੰਗ ਖੜੀ ਕਰਤੀ, ਉਹਨੂੰ ਪੁੱਛੋ ਵੀ ਤੂੰ ਕੁਛ ਵੀ ਨਹੀਂ, ਤੇਰੇ ਅੰਦਰ ਜਿਹੜੀ ਜੋਤ ਹੈ ਜੇ ਨਾ ਹੋਵੇ ਫਿਰ ਤੂੰ ਕੀ ਕਰ ਸਕਦਾ? ਫਿਰ ਤਾਂ ਆਪਣੀ ਕਬਰ ਵੀ ਮੁਰਦਾ ਪੁੱਟ ਨਹੀਂ ਸਕਦਾ। ਕੁਛ ਵੀ ਨਹੀਂ ਕਰ ਸਕਦੇ ਅਸੀਂ ਵਾਹਿਗੁਰੂ ਦੀ ਜੋਤ ਤੋਂ ਬਿਨਾਂ। ਹਾਂਜੀ।
ਇਕ ਸਮ ਹੀ ਸਭ ਪਰਹਿ ਲਖਾਏ।
ਮਹਾਰਾਜ ਕਹਿੰਦੇ ਬ੍ਰਹਮ ਗਿਆਨੀ ਨੂੰ ਇੱਕੋ ਹੀ ਦਿਸਦਾ। ਹੇ ਬਾਦਸ਼ਾਹ ਜਹਾਂਗੀਰ, ਤੁਹਾਨੂੰ ਲੱਗਦਾ ਹਿੰਦੂ ਹੈ, ਮੁਸਲਮਾਨ ਹੈ, ਸਿੱਖ ਹੈ, ਈਸਾਈ ਹੈ, ਜੈਨੀ ਹੈ, ਬੋਧੀ ਹੈ, ਵੱਡਾ ਹੈ, ਛੋਟਾ ਹੈ, ਗਰੀਬ ਹੈ, ਅਮੀਰ ਹੈ, ਤੁਹਾਡੀ ਨਿਗਾਹ 'ਚ ਫਰਕ ਹੈ, ਸਾਡੀ ਨਿਗਾਹ 'ਚ ਕੋਈ ਫਰਕ ਨਹੀਂ। ਸਾਨੂੰ ਇੱਕੋ ਹੀ ਜੋਤ ਦਿਸਦੀ ਹੈ, ਇੱਕੋ ਹੀ ਸਾਰੇ ਪ੍ਰਮਾਤਮਾ ਪਸਰਿਆ ਹੋਇਆ ਨਜ਼ਰ ਆਉਂਦਾ ਹੈ। ਹਾਂਜੀ।
ਜਿਨਹੁ ਦੇਹ ਹੰਤਾ ਦ੍ਰਿੜ ਧਾਰੀ।
ਹੇ ਜਹਾਂਗੀਰ, ਜਿਸ ਨੇ ਆਪਣੇ ਆਪ ਨੂੰ ਸਰੀਰ ਸਮਝ ਲਿਆ, ਆਪਣੇ ਆਪ ਨੂੰ ਬੰਦਾ, ਇਸਤਰੀ, ਗੋਰਾ, ਕਾਲਾ, ਮੋਟਾ, ਪਤਲਾ, ਲੰਮਾ, ਉੱਚਾ, ਹਿੰਦੂ, ਮੁਸਲਮਾਨ ਸਮਝਿਆ, ਉਸ ਬੰਦੇ ਨੂੰ ਭਰਮ ਪਿਆ ਹੋਇਆ। ਆਪਣੇ ਆਪ ਨੂੰ ਜਿਸ ਨੇ ਦੇਹ ਸਮਝ ਲਿਆ ਹੈ। ਹਾਂਜੀ।
ਤੇ ਦਾਵੇ ਬੰਦ ਹੈ ਭਰਮ ਭਾਰੀ।
ਉਹ ਦਾਅਵੇ ਬੰਨ੍ਹਦੇ ਨੇ, ਉਹ ਭਰਮ 'ਚ ਪਏ ਹੋਏ ਨੇ। ਉਹ ਕਹਿੰਦੇ ਨੇ ਸਾਡਾ ਧਰਮ ਵੱਡਾ, ਤੁਹਾਡਾ ਧਰਮ ਛੋਟਾ ਹੈ, ਸਾਡਾ ਧਰਮ ਸਹੀ ਹੈ, ਤੁਹਾਡਾ ਧਰਮ ਗਲਤ ਹੈ। ਇਹੋ ਜਿਹੇ ਲੋਕ ਦਾਅਵਿਆਂ ਵਿੱਚ ਸਾਰੀ ਜ਼ਿੰਦਗੀ ਖਰਾਬ ਕਰ ਲੈਂਦੇ ਨੇ। ਪਰਮੇਸ਼ਰ ਦਾ ਗਿਆਨ ਨਹੀਂ ਹੋ ਸਕਦਾ, ਨਹੀਂ ਹੋ ਸਕਦਾ। ਹਾਂਜੀ।
ਹਲਤ ਨਹੀਂ ਸੁਖ ਪਲਤ ਨਾ ਢੋਈ।
ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਜਹਾਂਗੀਰ, ਨਾ ਉਹਨਾਂ ਨੂੰ ਹਲਤ ਵਿੱਚ ਸੁੱਖ ਮਿਲਦਾ, ਨਾ ਪਲਤ 'ਚ ਢੋਈ ਮਿਲਦੀ। ਇੱਥੇ ਵੀ ਦੁਖੀ ਰਹਿੰਦੇ ਨੇ, ਸੜਦੇ ਕੁਲਦੇ ਲੋਕਾਂ ਨਾਲ ਐਵੇਂ ਬਹਿਸਾਂ ਬਹਿਸਾਂ ਕਰੀ ਜਾਂਦੇ ਆ, ਸਾਰੀ ਜ਼ਿੰਦਗੀ ਪਰੇਸ਼ਾਨ। ਅੱਗੇ ਗਏ ਦਰਗਾਹ ਵਿੱਚ ਵੀ ਧੱਕੇ ਹੀ ਪੈਂਦੇ, ਕੁਛ ਨਹੀਂ ਮਿਲਦਾ। ਹਲਤ ਨਾ ਢੋ ਸੋਭਾ, ਪਲਤ ਨਾ ਢੋਈ। ਮਹਾਰਾਜ ਕਹਿੰਦੇ ਸੰਸਾਰ 'ਚ ਸੋਭਾ ਨਹੀਂ ਮਿਲਦੀ, ਸੰਸਾਰ 'ਚ ਸੁੱਖ ਨਹੀਂ ਮਿਲਦਾ, ਤੇ ਦਰਗਾਹ ਵਿੱਚ ਵਾਹਿਗੁਰੂ ਦੀ ਕਚਹਿਰੀ ਵਿੱਚ ਢੋਈ ਵੀ ਨਹੀਂ ਮਿਲਦੀ।
ਪ੍ਰਭ ਤੇ ਸਦਾ ਦੁਹਾਗਣ ਸੋਈ।
ਉਹ ਪਰਮੇਸ਼ਰ ਤੋਂ ਦੂਰ ਰਹਿੰਦੇ ਆ, ਦੁਹਾਗਣ ਦ્વੈਤ ਦੀ ਅਗਨੀ 'ਚ ਸੜਦੇ ਰਹਿੰਦੇ ਨੇ।
ਨਹਿ ਤਨ ਹੰਤਾ ਹੋਤ ਨਾ ਦਾਵੇ।
ਮਹਾਰਾਜ ਕਹਿੰਦੇ ਬ੍ਰਹਮ ਗਿਆਨੀਆਂ ਨੂੰ ਸਰੀਰ ਦੀ ਹੰਗਤਾ ਨਹੀਂ ਹੁੰਦੀ, ਉਹ ਆਪਣੇ ਆਪ ਨੂੰ ਸਰੀਰ ਸਮਝਦੇ ਹੀ ਨਹੀਂ। ਉਹ ਆਪਣੇ ਆਪ ਨੂੰ ਇਨਸਾਨ, ਪਸ਼ੂ, ਮਨੁੱਖ ਜਾਂ ਹਿੰਦੂ ਜਾਂ ਮੁਸਲਮਾਨ, ਬ੍ਰਾਹਮਣ ਜਾਂ ਖੱਤਰੀ, ਵੈਸ਼ ਜਾਂ ਸ਼ੂਦਰ ਨਹੀਂ ਸਮਝਦੇ। ਇਹ ਸਰੀਰ ਦੇ ਜਨਮ ਨੂੰ ਆਪਣਾ ਸਰੀਰ ਵੀ ਨਹੀਂ ਸਮਝਦੇ। ਅਸੀਂ ਇਹੋ ਜਿਹੇ ਮਹਾਂਪੁਰਸ਼ਾਂ ਦੇ ਵੀ ਦਰਸ਼ਨ ਕੀਤੇ ਕਿ ਉਹਨਾਂ ਨੂੰ ਪੁੱਛੀਏ, ਮਹਾਂਪੁਰਸ਼ੋ ਤੁਹਾਡਾ ਜਨਮ ਕਿੱਥੇ ਹੋਇਆ? ਕਹਿੰਦੇ ਇਸ ਸਰੀਰ ਦਾ ਜਨਮ ਹੋਇਆ ਸੀ ਫਲਾਣੇ ਸਨ, ਫਲਾਣੀ ਥਾਂ ਤੇ, ਸਾਡਾ ਕੋਈ ਜਨਮ ਨਹੀਂ ਹੋਇਆ। ਕਿਉਂਕਿ ਆਤਮਾ ਜੰਮਦੀ ਨਹੀਂ, ਆਤਮਾ ਮਰਦੀ ਨਹੀਂ। ਨਾ ਕਿਸ ਜਨਮੈ ਨਾ ਕਿਸ ਮਰੈ, ਆਪਨ ਚਲਤ ਆਪ ਹੀ ਕਰੈ। ਸਰੀਰ ਜੰਮਦਾ ਮਰਦਾ, ਸਰੀਰ ਬਦਲਦਾ ਹੈ, ਸਰੀਰ ਜਵਾਨੀ ਚ ਆਉਂਦਾ, ਸਰੀਰ ਬੁਢੇਪੇ 'ਚ ਜਾਂਦਾ, ਸਰੀਰ ਮਿੱਟੀ 'ਚ ਮਿਲਦਾ, ਸਰੀਰ ਫਿਰ ਆਉਂਦਾ ਜਾਂਦਾ, ਆਤਮਾ ਪ੍ਰਕਾਸ਼ ਰੂਪ ਹੈ। ਉਹ ਜਿਹੜੇ ਬ੍ਰਹਮ ਗਿਆਨੀ ਮਹਾਂਪੁਰਸ਼ ਨੇ ਆਪਣੇ ਆਪ ਨੂੰ ਸਰੀਰ ਨਹੀਂ ਸਮਝਦੇ।
ਤਨ ਬਿਨ ਆਪਨ ਰੂਪ ਲਖ ਪਾਵੇ।
ਉਹਨਾਂ ਨੇ ਸਰੀਰ ਤੋਂ ਵੱਖਰਾ ਆਪਣੇ ਆਪ ਨੂੰ ਆਤਮਾ ਰੂਪ ਜਾਣਿਆ ਹੁੰਦਾ। ਮੈਂ ਇਹ ਸਰੀਰ ਨਹੀਂ ਆ, ਮੈਂ ਇਸ ਸਰੀਰ ਨਾਲ ਸੰਬੰਧਿਤ ਇੰਦਰੀਆਂ ਵੀ ਨਹੀਂ ਆ, ਮੈਂ ਮਨ ਵੀ ਨਹੀਂ ਆ, ਮੈਂ ਬੁੱਧੀ ਵੀ ਨਹੀਂ ਆ, ਮੈਂ ਚੇਤਾ ਵੀ ਨਹੀਂ ਆ, ਮੈਂ ਹੰਕਾਰ ਵੀ ਨਹੀਂ ਆ, ਮੈਂ ਇਹਨਾਂ ਸਾਰਿਆਂ ਨੂੰ ਜਾਣਨ ਵਾਲਾ ਆਤਮਾ ਇਹਨਾਂ ਤੋਂ ਨਿਆਰਾ ਹਾਂ।
ਇੱਦਾਂ ਆਪਣੇ ਆਪ ਨੂੰ ਆਤਮ ਰੂਪ ਜਾਣ ਲੈਂਦੇ ਹਨ।
ਹਲਤ ਮਹਾ ਸੁਖ ਪਲਤ ਆਨੰਦ।
ਉਹ ਇੱਥੇ ਵੀ ਆਨੰਦ 'ਚ ਰਹਿੰਦੇ ਆ, ਪ੍ਰਸੰਨ ਰਹਿੰਦੇ ਸਦਾ ਹੀ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੁੱਖ ਪਾਪ ਕਾ ਨਾਸ। ਜਦੋਂ ਵਾਹਿਗੁਰੂ ਦੇ ਦਰਬਾਰ 'ਚ ਜਾਂਦੇ ਆ, ਉੱਥੇ ਵੀ ਜੈ ਜੈਕਾਰ ਹੁੰਦੀ, ਉੱਥੇ ਵੀ ਬੜਾ ਆਨੰਦ ਹੁੰਦਾ, ਉੱਥੇ ਵੀ ਫੁੱਲਾਂ ਦੀ ਵਰਖਾ ਹੁੰਦੀ ਹੈ। ਆਓ ਬੈਠ ਆਦਰ ਸੁਭ ਦੇਵ। ਧਰਮਰਾਜ ਵੀ ਕਹਿੰਦਾ ਆਓ ਜੀ, ਜੀ ਆਇਆਂ ਨੂੰ, ਭਾਗ ਜਾਗੇ, ਮੈਨੂੰ ਤੁਹਾਡੇ ਦਰਸ਼ਨ ਹੋਏ। ਧਰਮ ਰਾਏ ਤਿੰਨ ਕਾ ਮਿੱਤ ਹੈ ਕਾਜ ਸਵਾਰਨ ਹਾਰ। ਧਰਮਰਾਜ ਉਹਨਾਂ ਦਾ ਮਿੱਤਰ ਦੋਸਤ ਬਣ ਕੇ ਉਹਨਾਂ ਨੂੰ ਅੱਗੋਂ ਦੀ ਲੈਣ ਆਉਂਦਾ। ਮਹਾਰਾਜ ਕਹਿੰਦੇ ਕੋਈ ਨਿਰਾਦਰੀ ਨਹੀਂ ਕਰ ਸਕਦਾ ਉਹਨਾਂ ਦੀ। ਹਾਂਜੀ।
ਸੋ ਪ੍ਰਭ ਪਤ ਕੀ ਪ੍ਰਿਆ ਬਿਲੰਦੇ।
ਉਹ ਆਪਣੇ ਪਤੀ ਪਰਮੇਸ਼ਰ ਦੀ ਪਿਆਰੀ ਸੁਹਾਗਣ ਬਣ ਕੇ ਜਾਂਦੇ, ਵਾਹਿਗੁਰੂ ਦੇ ਪ੍ਰੇਮ ਵਿੱਚ ਰੰਗੇ ਰਹਿੰਦੇ। ਹਾਂਜੀ।
ਛੁਟਬੋ ਨਹਿ ਜਾਣਹਿ ਨਰ ਅੰਧਾ।
ਮਹਾਰਾਜ ਕਹਿੰਦੇ ਇਹ ਜੀਵ ਅੰਨਾ ਫਸਣਾ ਹੀ ਫਸਿਆ ਹੀ ਰਹਿਣਾ ਚਾਹੁੰਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਫਾਸਨ ਕੀ ਬਿਧ ਸਭ ਕੋ ਜਾਣੈ, ਛੂਟਨ ਕੀ ਇੱਕ ਕੋਈ। ਕਹੋ ਕਬੀਰ ਰਾਮ ਹਿਰਦੈ ਵਿਚਾਰੈ। ਮਹਾਰਾਜ ਕਹਿੰਦੇ ਫਸਣ ਦੀ ਵਿਧੀ ਤੇ ਸਾਰੇ ਹੀ ਜਾਣਦੇ ਨੇ, ਛੁੱਟਣ ਦੀ ਕੋਈ ਵਿਰਲਾ ਜਾਣਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਆਪਾਂ ਜਿੰਨੇ ਵੀ ਕੰਮ ਕਰਦੇ ਹਾਂ ਫਸਣ ਵਾਲੇ ਹੀ ਕਰ ਰਹੇ ਹਾਂ। ਸਾਧ ਸੰਗਤ, ਜਿੰਨੇ ਵੀ ਕੰਮ ਆਪਾਂ ਕਰ ਰਹੇ ਹਾਂ ਨਾ, ਭਾਵੇਂ ਉਹ ਸਮਾਜਿਕ ਹੋਣ, ਭਾਵੇਂ ਉਹ ਰਾਜਨੀਤਿਕ ਹੋਣ, ਭਾਵੇਂ ਸਾਡੇ ਅਖੌਤੀ ਧਾਰਮਿਕ ਕਰਮ ਵੀ ਹੋਣ, ਫਸਣ ਵਾਲੇ ਨੇ, ਫਸੀ ਜਾਣਾ। ਛੁੱਟਣ ਦੀ ਤਾਂ ਕਿਸੇ ਵਿਰਲੇ ਨੂੰ ਹੀ ਸਮਝ ਆਉਂਦੀ ਹੈ। ਛੁੱਟਣ ਕੀ ਇੱਕ ਕੋਈ, ਕਰੋੜਾਂ ਚੋਂ ਕੋਈ ਇੱਕ ਅੱਧਾ ਜਿਹੜਾ ਛੁੱਟਣਾ ਵੀ ਜਾਣਦਾ, ਇਸ ਜੇਲ੍ਹ ਚੋਂ ਨਿਕਲਣਾ ਜਾਣਦਾ। ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਇਹ ਅੰਨਾ ਜੀਵ ਫਸੀ ਜਾਂਦਾ, ਫਸੀ ਜਾਂਦਾ, ਫਸੀ ਜਾਂਦਾ। ਹਾਂਜੀ।
ਦਾਵੇ ਬੰਧਨ ਤੇ ਲਹਿ ਬੰਦਾ।
ਤੇ ਸਭ ਤੋਂ ਵੱਡਾ ਦਾਅਵਾ ਬੰਨਦਾ, ਦਾਅਵਾ ਬੰਨਦਾ ਵੀ ਮੈਂ ਠੀਕ ਹਾਂ, ਬਾਕੀ ਗਲਤ ਨੇ। ਜਿਹੜੀ ਗੱਲ ਮੈਂ ਕਹਿੰਦਾ ਉਹ ਸਹੀ ਹੈ, ਬਾਕੀ ਜਿਹੜੇ ਕਹਿੰਦੇ ਨੇ ਉਹ ਗਲਤ ਹੈ। ਮੇਰਾ ਧਰਮ ਠੀਕ ਹੈ, ਦੂਜਿਆਂ ਦਾ ਧਰਮ ਗਲਤ ਹੈ। ਮੇਰੀ ਵਿਚਾਰ ਠੀਕ ਹੈ, ਦੂਜਿਆਂ ਦੀ ਵਿਚਾਰ ਗਲਤ ਹੈ। ਇਸ ਤਰ੍ਹਾਂ ਦਾਅਵਾ ਬੰਨ੍ਹ ਕੇ ਕਿ ਮੈਂ ਅੱਲਾ ਕੋਲ ਜਾਵਾਂਗਾ, ਮੈਂ ਖੁਦਾ ਕੋਲ ਜਾਵਾਂਗਾ, ਮੈਂ ਜੰਨਤ ਜਾਵਾਂਗਾ, ਬਾਕੀ ਸਾਰੇ ਦੋਜ਼ਖ ਨਰਕਾਂ ਦੀ ਅੱਗ 'ਚ ਸੜਨਗੇ। ਇਹ ਦਾਅਵਾ ਬੰਨ੍ਹ ਕੇ ਆਪਣੇ ਆਪ ਨੂੰ ਬੰਨ੍ਹ ਲੈਂਦਾ। ਹਾਂਜੀ।
ਤਨ ਹੰਤਾ ਕੇ ਬਿਨਾ ਬਿਸਾਰੇ।
ਮਹਾਰਾਜ ਕਹਿੰਦੇ ਆ ਜਹਾਂਗੀਰ ਬਾਦਸ਼ਾਹ, ਜਿੰਨਾ ਚਿਰ ਆਪਣੇ ਆਪ ਨੂੰ ਮੁਸਲਮਾਨ, ਹਿੰਦੂ, ਵੱਡਾ ਛੋਟਾ, ਮਨੁੱਖ, ਪਸ਼ੂ ਸਮਝੋਗੇ, ਓਨਾ ਚਿਰ ਜੰਮਣ ਮਰਨ ਨਹੀਂ ਮੁੱਕਣਾ। ਜਿੰਨਾ ਚਿਰ ਤਨ ਹੰਤਾ ਨਹੀਂ ਵਿਸਾਰਦੇ, ਆਪਣੇ ਤਨ ਹੰਤਾ ਮੈਨੇ ਤਨ ਸਰੀਰ, ਹੰਤਾ ਮੈਨੇ ਸਰੀਰ ਦੀ ਹੰਗਤਾ ਵੀ ਮੈਂ ਸਰੀਰ ਹਾਂ, ਆ ਮੇਰਾ ਸਰੂਪ, ਆਪਣੇ ਆਪ ਨੂੰ ਸਰੀਰ ਸਮਝਿਆ ਹੋਇਆ, ਜਿੰਨਾ ਚਿਰ ਇਹ ਨਹੀਂ ਛੱਡਦੇ,
ਨਹਿ ਪ੍ਰਭ ਪਾਇਤ ਅਪਰ ਅਪਾਰੇ।
100 ਜਨਮ ਲੱਗੇ ਰਹੋ, 1000 ਜਨਮ ਪਰਮੇਸ਼ਰ ਨਹੀਂ ਮਿਲਣਾ। ਪਰਮੇਸ਼ਰ ਦੀ ਪ੍ਰਾਪਤੀ ਉਦੋਂ ਹੋਣੀ ਹੈ ਜਦੋਂ ਆਪਣੇ ਸਰੀਰ ਤੋਂ ਬਾਹਰ ਨਿਕਲ ਕੇ ਆਪਣੀ ਆਤਮਾ 'ਚ ਵਿਚਰੋਗੇ। ਜਦੋਂ ਆਤਮਾ ਕਰਕੇ ਦੇਖੋਗੇ ਫਿਰ ਜਿੰਨੇ ਦਾਅਵੇ ਨੇ ਝੂਠੇ ਨੇ, ਕਿਉਂਕਿ ਇਹ ਜਿੰਨੇ ਵੀ ਦਾਅਵੇ ਨੇ ਸਾਰੇ ਸਰੀਰ ਦੇ ਤਲ ਤੇ ਹੋ ਰਹੇ ਨੇ। ਆਤਮਾ ਦਾ ਕੋਈ ਮਜ਼ਹਬ ਨਹੀਂ, ਕੋਈ ਜਾਤੀ ਨਹੀਂ, ਆਤਮਾ ਦੀ ਕੋਈ ਮਰਿਆਦਾ ਨਹੀਂ। ਆਤਮਾ ਸਿਰਫ ਆਤਮ ਰੂਪੀ ਹੈ, ਪ੍ਰਕਾਸ਼ ਰੂਪੀ ਹੈ। ਹਾਂਜੀ।
ਜਾਂ ਤੇ ਸੁਨੋ ਸ਼ਾਹੋ ਤਨ ਮਾਨ।
ਮਹਾਰਾਜ ਕਹਿੰਦੇ ਆ, ਸ਼ਾਹ ਜਹਾਂਗੀਰ ਬਾਦਸ਼ਾਹ ਸੁਣੋ, ਜੇ ਆਪਣਾ ਕਲਿਆਣ ਚਾਹੁੰਦੇ ਹੋ ਤੇ ਆਪਣੇ ਸਰੀਰ ਦਾ ਮਾਣ ਛੱਡ ਦਿਓ। ਹਾਂਜੀ।
ਇਸ ਕੇ ਤਿਆਗਨ ਤੇ ਦੁਖ ਹਾਨ।
ਇਸ ਤਿਆਗਣ ਨਾਲ ਤੁਹਾਡੇ ਦੁੱਖ ਕੱਟੇ ਜਾਣਗੇ। ਸਰੀਰ ਦਾ ਮੋਹ ਛੱਡੋ, ਆਪਣੇ ਸਰੀਰ ਦੀ ਮਮਤਾ ਛੱਡੋ, ਆਪਣੇ ਸਰੀਰ ਦੀ ਹੰਗਤਾ ਛੱਡੋ, ਆਪਣੇ ਆਪ ਨੂੰ ਉਸ ਸਾਗਰ ਦੀ ਬੂੰਦ ਸਮਝੋ ਜਿਹੜਾ ਮਹਾਸਾਗਰ ਹੈ, ਬ੍ਰਹਮ ਅਕਾਲ ਪੁਰਖ ਵਾਹਿਗੁਰੂ ਨਿਰੰਕਾਰ ਜੋਤੀ ਸਰੂਪ। ਮੈਂ ਉਸੇ ਸਾਗਰ 'ਚ ਇੱਕ ਬੂੰਦ ਹਾਂ, ਬਸ ਉਹਦੇ ਵਿੱਚ ਹੀ ਰਲਣਾ ਹੈ। ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਮਿਟ ਗਏ ਗਵਨ ਪਾਏ ਬਿਸਰਾਮ, ਨਾਨਕ ਪ੍ਰਭ ਕੈ ਸਦ ਕੁਰਬਾਨ। ਜੇਕਰ ਇਸ ਨਿਸ਼ਾਨੇ ਤੇ ਚੱਲ ਪਏ ਫਿਰ ਤਾਂ ਇਸ ਮਨੁੱਖਾ ਜਨਮ ਦਾ ਤੁਹਾਨੂੰ ਲਾਭ ਮਿਲ ਜਾਏਗਾ। ਤੇ ਜੇ ਉਰਾਂ ਹੀ ਖੜੇ ਰਹੇ ਸਾਰੀ ਉਮਰ, ਅਸੀਂ ਵੱਡੇ ਹਾਂ, ਅਸੀਂ ਹਿੰਦੂ ਹਾਂ, ਅਸੀਂ ਮੁਸਲਮਾਨ ਹਾਂ, ਤੇ ਬਸ ਫਿਰ ਚੱਕਰ 'ਚ ਪਏ ਰਹੋ, ਜੰਮੀ ਜਾਓ, ਮਰੀ ਜਾਓ, ਫਿਰ ਦੁੱਖ ਨਹੀਂ ਮਿਟਣੇ। ਤਕਲੀਫਾਂ, ਚਿੰਤਾ, ਪਰੇਸ਼ਾਨੀਆਂ, ਟੈਨਸ਼ਨ, ਬਿਮਾਰੀਆਂ, ਰੋਗ ਸਭ ਲੱਗੇ ਹੀ ਰਹਿਣੇ ਆ। ਹਾਂਜੀ।
ਜਬ ਤਨ ਹੰਤਾ ਭਈ ਬਿਨਾਸ਼।
ਜਦੋਂ ਇਹ ਸਰੀਰ ਦੀ ਹੰਗਤਾ ਬਿਨਸ ਜਾਏਗੀ, ਆਪਣੇ ਆਪ ਨੂੰ ਸਰੀਰ ਸਮਝਣਾ ਛੱਡ ਦਿਓਗੇ,
ਤਬ ਦਾਵੇ ਬੰਧਨ ਕਿਤ ਆਸ।
ਫਿਰ ਆਹ ਦਾਅਵੇ ਵੀ ਨਹੀਂ ਬੰਨੋਗੇ। ਆਹ ਜਿਹੜਾ ਸਵਾਲ ਤੁਸੀਂ ਕੀਤਾ ਵੀ ਹਿੰਦੂ ਵੱਡੇ ਨੇ ਕਿ ਮੁਸਲਮਾਨ, ਗੁਰੂ ਨਾਨਕ ਸਾਹਿਬ ਤੋਂ ਵੀ ਪੁੱਛਿਆ, ਇਹ ਸਵਾਲ ਲਗਭਗ ਚੱਲਦਾ ਰਿਹਾ। ਗੁਰੂ ਗੋਬਿੰਦ ਸਿੰਘ ਸਾਹਿਬ ਤੋਂ ਬਹਾਦਰ ਸ਼ਾਹ ਨੇ ਵੀ ਇਹ ਸਵਾਲ ਪੁੱਛਿਆ। ਮੁਸਲਮਾਨਾਂ ਦੇ ਮੂੰਹ ਤੋਂ ਜ਼ਿਆਦਾਤਰ ਇਹ ਸਵਾਲ ਸੁਣਾਈ ਦਿੰਦਾ। ਉਹ ਸੁਣਨਾ ਚਾਹੁੰਦੇ ਨੇ ਵੀ ਕੋਈ ਕਹੇ ਕਿ ਤੁਸੀਂ ਵੱਡੇ ਹੋ, ਪਰ ਗੁਰੂ ਸਾਹਿਬ ਤਾਂ ਸੱਚ ਦਾ ਡੰਕਾ ਵਜਾਉਂਦੇ, ਨਾ ਕਿਸੇ ਦੀ ਝੂਠੀ ਖੁਸ਼ਾਮਦ ਕਰਦੇ ਆ, ਨਾ ਸੁਣਦੇ। ਜਿਹੜੀ ਗੱਲ ਹੈ ਮੂੰਹ ਤੇ ਕਹਿ ਦਿੱਤੀ, ਸੱਚ ਸੁਣਾਏ ਸੀ ਸੱਚ ਕੀ ਬੇਲਾ। ਮਹਾਰਾਜ ਕਹਿੰਦੇ ਬਾਬਾ ਆਖੇ ਹਾਜੀਆਂ, ਗੁਰੂ ਨਾਨਕ ਸਾਹਿਬ ਨੇ ਵੀ ਕਿਹਾ, ਬਾਬਾ ਆਖੇ ਹਾਜੀਆਂ ਸੁਭ ਅਮਲਾਂ ਬਾਝੋਂ ਦੋਨੋਂ ਰੋਈ।
ਤੁਸੀਂ ਪੁੱਛਦੇ ਹੋ ਹਿੰਦੂ ਵੱਡਾ ਕਿ ਮੁਸਲਮਾਨ ਹੋਈ? ਮਹਾਰਾਜ ਕਹਿੰਦੇ ਦੋਵੇਂ ਰੋ ਰਹੇ ਨੇ, ਦੋਵੇਂ ਦੁਖੀ ਨੇ। ਹਾਂਜੀ।
ਸੁਨ ਹਜ਼ਰਤ ਨੇ ਰਿਦ ਵਿਚਾਰਾ।
ਇਹ ਸੁਣ ਕੇ ਬਾਦਸ਼ਾਹ ਜਹਾਂਗੀਰ ਬੜਾ ਪ੍ਰਭਾਵਿਤ ਹੋਇਆ ਤੇ ਉਹਨੇ ਆਪਣੇ ਹਿਰਦੇ 'ਚ ਵਿਚਾਰ ਕੀਤੀ ਮੁਨਸਬ ਹੋ ਕੇ ਵੀ ਪੀਰ ਜੀ ਜਿਹੜੀ ਗੱਲ ਕਹਿ ਰਹੇ ਨੇ ਬੜੀ ਦਰੁਸਤ ਕਹਿ ਰਹੇ ਨੇ। ਹਾਂਜੀ।
ਨਇਓ ਬੈਸ ਇਕ ਬਾਹਰ ਧਾਰਾ।
ਕਹਿੰਦੇ ਇਹ ਅੰਦਰੋਂ ਬ੍ਰਹਮ ਗਿਆਨੀ ਨੇ, ਸਿਰਫ ਬਾਹਰਲਾ ਭੇਸ ਹੀ ਇਹਨਾਂ ਦਾ ਸ਼ਸਤਰਾਂ ਵਾਲਾ ਹੈ, ਸ਼ਸਤਰਧਾਰੀ ਰਾਜਿਆਂ ਵਾਲਾ, ਕਲਗੀਆਂ ਤੋੜਿਆਂ ਵਾਲਾ ਬਾਦਸ਼ਾਹੀ ਸਰੂਪ ਹੈ। ਅੰਦਰੋਂ ਇਹਨਾਂ ਦੀ ਬਿਰਤੀ ਤੇ ਕੋਈ ਫਰਕ ਨਹੀਂ ਪਿਆ। ਮਨ ਵਿੱਚ ਸੋਚਦਾ ਜਹਾਂਗੀਰ। ਹਾਂਜੀ।
ਪ੍ਰਥਮ ਗੁਰੂ ਕੇ ਮਤ ਸਮ ਮਤ ਹੈ।
ਇਹਨਾਂ ਦਾ ਮਤ ਵੀ ਪਹਿਲੇ ਗੁਰੂਆਂ ਵਰਗਾ ਹੀ ਹੈ। ਗੁਰੂ ਨਾਨਕ ਸਾਹਿਬ ਦਾ ਜੋ ਮਤ ਹੈ ਉਹ ਗੁਰੂ ਹਰਗੋਬਿੰਦ ਸਾਹਿਬ ਨੇ ਬਦਲਿਆ ਨਹੀਂ। ਕਈ ਲੋਕ ਅੱਜ ਤੱਕ ਇਹ ਝੂਠ ਪ੍ਰਚਾਰ ਕਰਦੇ ਆ ਰਹੇ ਨੇ। ਹਿੰਦੁਸਤਾਨ ਦੀਆਂ ਯੂਨੀਵਰਸਿਟੀਆਂ ਵਿੱਚ ਇਹੋ ਜਿਹੀਆਂ ਕਿਤਾਬਾਂ, ਇਹੋ ਜਿਹੇ ਸਿਲੇਬਸ ਲਾਏ ਜਾਂਦੇ ਨੇ ਕਿ ਗੁਰੂ ਹਰਗੋਬਿੰਦ ਸਾਹਿਬ ਨੇ ਗੁਰੂ ਨਾਨਕ ਦੀ ਵਿਚਾਰ ਬਦਲ ਦਿੱਤੀ, ਗੁਰੂ ਗੋਬਿੰਦ ਸਿੰਘ ਨੇ ਹੋਰ ਵਿਚਾਰ ਬਣਾ ਦਿੱਤੀ। ਇਹ ਸਾਰਾ ਕੂੜ ਹੈ ਸਾਧ ਸੰਗਤ ਜੀ, ਝੂਠਾ ਪ੍ਰਚਾਰ ਹੈ। ਇਸ ਪ੍ਰਚਾਰ 'ਚ ਆਉਂਦੇ ਕਿਹੜੇ ਲੋਕ ਨੇ? ਜਿਹੜੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਭਾਈ ਗੁਰਦਾਸ ਜੀ ਦੀ ਬਾਣੀ, ਦਸਮ ਗ੍ਰੰਥ ਸਾਹਿਬ ਦੀ ਬਾਣੀ, ਭਾਈ ਨੰਦ ਲਾਲ ਦੀ ਬਾਣੀ ਨਹੀਂ ਪੜ੍ਹਦੇ, ਕਿਤਾਬਾਂ ਪੜ੍ਹੀ ਜਾਂਦੇ। ਕਿਤਾਬਾਂ ਪੜ੍ਹਨ ਵਾਲਿਆਂ ਨੂੰ ਸ਼ੰਕੇ ਪੈਣਗੇ, ਜਿਹੜਾ ਗੁਰਬਾਣੀ ਪੜ੍ਹੇਗਾ ਉਹਨੂੰ ਸ਼ੰਕਾ ਰਹੇਗਾ ਨਹੀਂ। ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਵੀ ਇਹ ਗੱਲ ਲਿਖੀ ਹੈ, ਸ੍ਰੀ ਨਾਨਕ ਅੰਗਦ ਕਰ ਮਾਨਾ, ਅਮਰਦਾਸ ਅੰਗਦ ਪਹਿਚਾਨਾ, ਅਮਰਦਾਸ ਰਾਮਦਾਸ ਕਹਾਇਓ, ਸਾਧਨ ਲਖਾ ਮੂੜ ਨਾ ਪਾਇਓ। ਇੱਕੋ ਜੋਤ ਸੀਗੀ। ਭਾਈ ਗੁਰਦਾਸ ਜੀ ਵੀ ਕਹਿੰਦੇ ਨੇ ਕਿ ਉਹੀ ਜੋਤ, ਜਿਵੇਂ ਭਾਈ ਸਾਹਿਬ ਦਾ ਬਚਨ ਹੈ, ਦਿੱਤਾ ਛੱਡ ਕਰਤਾਰਪੁਰ ਬੈਠ ਖੰਡੂਰੇ ਜੋਤ ਜਗਾਈ, ਗੁਰੂ ਨਾਨਕ ਹੰਦੀ ਮੋਹਰ ਹੱਥ ਗੁਰੂ ਅੰਗਦ ਦੇ ਆਈ, ਫੇਰ ਵਸਾਇਆ ਗੋਇੰਦਵਾਲ, ਉਹ ਗੱਦੀ ਉਹੀ ਜੋਤ ਉਹੀ ਚੱਲਦੀ ਆਈ। ਫਿਰ ਭਾਈ ਸਾਹਿਬ ਗੁਰਦਾਸ ਜੀ ਦੇਖੋ ਕੀ ਕਹਿੰਦੇ ਨੇ, ਉਹ ਕਹਿੰਦੇ ਪੰਜ ਪਿਆਲੇ ਪੰਜ ਪੀਰ ਛਟਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ। ਇੱਕੋ ਹੀ ਰੂਪ ਜੇ ਦਸੇ ਪਾਤਸ਼ਾਹੀਆਂ। ਗੁਰੂ ਹਰਗੋਬਿੰਦ ਸਾਹਿਬ ਦੀ ਮੀਰੀ ਪੀਰੀ ਦੀ ਤੇਗ, ਸ੍ਰੀ ਅਕਾਲ ਤਖਤ ਦਾ ਜਾਹੋ ਜਲਾਲ, ਖਾਲਸੇ ਦੇ ਨਿਸ਼ਾਨ ਤੇ ਨਗਾਰੇ ਜਿਨ੍ਹਾਂ ਲੋਕਾਂ ਨੂੰ ਨਹੀਂ ਸੁਖਾਉਂਦੇ ਉਹਨਾਂ ਨੂੰ ਤਕਲੀਫ ਹੁੰਦੀ ਹੈ। ਉਹ ਜ਼ਰੂਰ ਇਹ ਗੱਲਾਂ ਅਫਵਾਹਾਂ ਉਡਾਉਂਦੇ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਨੇ ਕੋਈ ਹੋਰ ਮਤ ਚਲਾ ਦਿੱਤਾ। ਇਸ ਗੱਲ ਦੀ ਤੇ ਜਹਾਂਗੀਰ ਨੂੰ ਸਮਝ ਆ ਗਈ ਹੈ, ਸਾਨੂੰ ਨਹੀਂ ਆ ਰਹੀ।
ਉਹ ਜਹਾਂਗੀਰ ਗੁਰੂ ਸਾਹਿਬ ਦੇ ਬਚਨ ਸੁਣ ਕੇ ਕਹਿੰਦਾ, ਇਹਨਾਂ ਦਾ ਬਾਹਰਲਾ ਹੀ ਰੂਪ ਬਦਲਿਆ, ਅੰਦਰੋਂ ਉਹੀ ਨੇ। ਹਾਂਜੀ।
ਨਿਸ਼ਚਾ ਏਕ ਰੀਤ ਹੀ ਚਿਤ ਹੈ।
ਜੋ ਗੁਰੂ ਨਾਨਕ ਦਾ ਨਿਸ਼ਚਾ ਸੀ, ਸਾਰੇ ਸੰਸਾਰ 'ਚ ਇੱਕੋ ਜੋਤ ਨੂੰ ਦੇਖਣਾ, ਸਭ ਨੂੰ ਆਪਣੇ ਭਾਈ ਬਣਾਉਣਾ, ਕਿਸੇ ਨਾਲ ਨਫ਼ਰਤ ਨਹੀਂ ਕਰਨੀ, ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਣ ਆਈ। ਉਹ ਮੱਤ ਹੈ ਇਹਨਾਂ ਦਾ, ਉਹ ਸਿਧਾਂਤ ਹੈ ਇਹਨਾਂ ਦਾ। ਗੁਰੂ ਨਾਨਕ ਸਾਹਿਬ ਦੇ ਮੱਤ ਨੂੰ ਗੁਰੂ ਹਰਗੋਬਿੰਦ ਸਾਹਿਬ ਨੇ ਬਦਲਿਆ ਨਹੀਂ, ਬਲਕਿ ਹੋਰ ਸ਼ਿੰਗਾਰ ਦਿੱਤਾ ਹੈ, ਹੋਰ ਸੋਹਣਾ ਬਣਾ ਦਿੱਤਾ ਹੈ ਉਹਨੂੰ ਐਨ ਦੁਨੀਆ ਦੇ ਵਿੱਚ ਵੀ ਜਿੱਥੇ ਭਗਤੀ ਹੈ ਉੱਥੇ ਨਾਲ ਸ਼ਕਤੀ ਵੀ ਹੈ, ਜਿੱਥੇ ਸ਼ਾਂਤੀ ਹੈ ਉੱਥੇ ਕ੍ਰਾਂਤੀ ਵੀ ਹੈ। ਸਤਿਗੁਰੂ ਸਾਹਿਬ ਜੀ ਨੇ ਇਨਸਾਨੀ ਹੱਕ ਦਿਵਾਉਣ ਵਾਸਤੇ, ਮਨੁੱਖਤਾ ਦੇ ਹੱਕਾਂ ਵਾਸਤੇ ਇਹ ਮੀਰੀ ਪੀਰੀ ਦੀਆਂ ਤੇਗਾਂ ਧਾਰਨ ਕੀਤੀਆਂ ਹਨ।
ਧੰਨ ਪੀਰ ਜੀ ਬਾਕ ਬਖਾਨਾ।
ਇਹ ਸੁਣ ਕੇ ਬਾਦਸ਼ਾਹ ਜਹਾਂਗੀਰ ਬੜਾ ਪ੍ਰਭਾਵਿਤ ਹੋਇਆ ਤੇ ਗੁਰੂ ਸਾਹਿਬ ਜੀ ਗੁਰੂ ਹਰਗੋਬਿੰਦ ਸਾਹਿਬ ਨੂੰ ਕਹਿਣ ਲੱਗਾ, ਪੀਰ ਜੀ ਤੁਸੀਂ ਧੰਨ ਹੋ, ਜਿਹੜੇ ਤੁਸੀਂ ਬਚਨ ਕਹੇ ਨੇ ਬਹੁਤ ਮਹਾਨ ਉੱਚ ਪੱਧਰ ਦੇ ਨੇ। ਇਹਨਾਂ ਬਚਨਾਂ ਨੂੰ ਹਰ ਕੋਈ ਸਮਝ ਨਹੀਂ ਸਕਦਾ। ਮੁਤੱਸਬ, ਈਰਖਾ, ਰਾਗ ਦਵੈਸ਼ ਮਨੁੱਖ ਦੀ ਬੁਨਿਆਦੀ ਕਮਜ਼ੋਰੀ ਰਹੀ ਹੈ। ਆ ਸੰਸਾਰ ਦੇ ਜਿੰਨੇ ਜੰਗ ਯੁੱਧ, ਲੜਾਈਆਂ, ਝਗੜੇ, ਦੰਗੇ, ਫਸਾਦ, ਕਤਲੋ ਗਾਰਤ, ਖੂਨ ਖਰਾਬੇ ਅੱਜ ਤੱਕ ਹੋਏ ਨੇ, ਰਮਾਇਣ ਤੋਂ ਲੈ ਕੇ ਮਹਾਭਾਰਤ ਤੋਂ ਲੈ ਕੇ ਮੁਗਲਾਂ ਦੇ ਸਮੇਂ ਤੋਂ ਲੈ ਕੇ ਅੱਜ ਤੱਕ ਇਨਸਾਨ ਦਾ ਹਸਦ, ਈਰਖਾ, ਇਨਸਾਨ ਦੀ ਈਗੋ ਉਹਦੇ ਵਿੱਚ ਮੁੱਖ ਕਾਰਨ ਰਹੀ ਹੈ। ਮੁਲਕਾਂ ਦੀ ਲੜਾਈ ਹੋਵੇ, ਕਿਸੇ ਕੌਮ ਦੀ ਦੂਜੀ ਕੌਮ ਨਾਲ ਲੜਾਈ ਹੋਵੇ, ਕਿਸੇ ਜਾਤੀ ਦੀ ਕਿਸੇ ਦੂਜੀ ਜਾਤੀ ਨਾਲ ਲੜਾਈ ਹੋਵੇ, ਉਹਦੇ ਵਿੱਚ ਈਰਖਾ, ਰਾਗ ਦਵੈਸ਼, ਇਹ ਕਪਟ, ਛਲ, ਇਹ ਚੀਜ਼ਾਂ ਕੰਮ ਕਰਦੀਆਂ ਰਹੀਆਂ। ਜਰ ਜੋਰੂ ਜ਼ਮੀਨ ਦੇ ਝਗੜੇ। ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਤੋਂ ਉੱਚੇ ਉੱਠ ਕੇ ਕਹਿ ਰਹੇ ਨੇ, ਕਹਿੰਦੇ ਸਾਰਾ ਸੰਸਾਰ ਹੀ ਇੱਕੋ ਸੂਤਰ 'ਚ ਪਰੋਇਆ ਹੋਇਆ, ਕੋਈ ਦੇਖਣ ਵਾਲਾ ਹੋਵੇ। ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਬਾਦਸ਼ਾਹ ਅਸ਼ ਅਸ਼ ਕਰ ਉੱਠਿਆ, ਕਹਿਣ ਲੱਗਾ, ਗੁਰੂ ਸਾਹਿਬ ਜੀ ਜੋ ਤੁਸੀਂ ਬਚਨ ਕਹੇ ਨੇ ਬੜੇ ਉੱਚ ਪੱਧਰ ਦੇ ਨੇ, ਜੇ ਇਨਸਾਨ ਸਮਝ ਜਾਵੇ ਤਾਂ ਸਾਰੇ ਝਗੜੇ ਖਤਮ ਹੋ ਜਾਂਦੇ ਨੇ। ਹਾਂਜੀ।
ਸ੍ਰੀ ਨਾਨਕ ਕੇ ਹੋ ਤੁਮ ਥਾਨਾ।
ਤੁਸੀਂ ਗੁਰੂ ਨਾਨਕ ਦੀ ਥਾਂ ਤੇ ਹੋ, ਤੁਹਾਡੀ ਵਿਚਾਰ ਬਾਬੇ ਨਾਨਕ ਵਾਲੀ ਹੈ। ਹਾਂਜੀ।
ਜਿਨ ਕੋ ਸੁਜਸ ਚੰਦ ਸਮਚਾਰੂ।
ਜਿਨ੍ਹਾਂ ਦਾ ਜਸ ਸਾਰੀ ਦੁਨੀਆ ਵਿੱਚ ਚੰਦਰਮਾ ਤਰ੍ਹਾਂ ਪਸਰਿਆ ਹੈ।
ਹਿੰਦ ਤੁਰਕ ਸਭ ਕਰਤ ਉਚਾਰੂ।
ਹਿੰਦੂ ਵੀ ਗੁਰੂ ਨਾਨਕ ਦੀ ਉਪਮਾ ਕਰਦੇ ਨੇ, ਮੁਸਲਮਾਨ ਵੀ ਗੁਰੂ ਨਾਨਕ ਦੀ ਤਾਰੀਫ ਕਰਦੇ ਨੇ। ਨਾਨਕ ਸ਼ਾਹ ਫਕੀਰ ਹਿੰਦੂ ਕਾ ਗੁਰੂ, ਮੁਸਲਮਾਨ ਕਾ ਪੀਰ, ਸਭ ਦੁਨੀਆ ਦੇ ਸਾਝੇ ਰਹਿਬਰ ਬਾਬਾ ਨਾਨਕ ਜੀ ਨੇ। ਹਾਂਜੀ।
ਇਮ ਕਹਿ ਅਰਪਿਓ ਦਰਬ ਹਜ਼ਾਰਾ।
ਇਸ ਤਰ੍ਹਾਂ ਕਹਿ ਕੇ ਬਾਦਸ਼ਾਹ ਨੇ ਕਈ ਹਜ਼ਾਰ ਰੁਪਈਆ ਆਪਣੇ ਖਜ਼ਾਨੇ ਚੋਂ ਮੰਗਾਇਆ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਅੱਗੇ ਰੱਖ ਕੇ ਮੱਥਾ ਟੇਕਿਆ।
ਕਰੀ ਭੇਟ ਉਰ ਸ਼ਰਧਾ ਧਾਰਾ।
ਥਾਲਾਂ ਦੇ ਵਿੱਚ, ਰਕੇਬਾਂ ਦੇ ਵਿੱਚ ਬੜੇ ਬੜੇ ਸੋਹਣੇ ਤੋਹਫੇ, ਕੀਮਤੀ ਵਸਤੂਆਂ, ਕਈ ਹਜ਼ਾਰ ਅਸ਼ਰਫੀਆਂ ਸੋਨੇ ਦੀਆਂ ਮਹਾਰਾਜ ਸਾਹਿਬ ਛੇਵੇਂ ਪਾਤਸ਼ਾਹ ਦੇ ਚਰਨਾਂ 'ਚ ਨਜ਼ਰ ਕੀਤੀਆਂ। ਹਾਂਜੀ।
ਸੋ ਜੇਠੇ ਨੇ ਲੀਨ ਉਠਾਏ।
ਜਿਹੜੀ ਭੇਟਾ ਬਾਦਸ਼ਾਹ ਨੇ ਗੁਰੂ ਸਾਹਿਬ ਦੇ ਅੱਗੇ ਰੱਖੀ, ਭਾਈ ਸਾਹਿਬ ਭਾਈ ਜੇਠਾ ਜੀ ਨੇ ਸਾਂਭ ਲਈ। ਹਾਂਜੀ।
ਰੰਗ ਸ਼ਾਹੋ ਸੰਗ ਤੇ ਹਰਖਾਏ।
ਬਾਦਸ਼ਾਹ ਨਾਲ ਅੱਜ ਪਹਿਲੀ ਮੁਲਾਕਾਤ ਸੀ ਗੁਰੂ ਹਰਗੋਬਿੰਦ ਸਾਹਿਬ ਦੀ ਦਿੱਲੀ ਵਿਖੇ। ਬਾਦਸ਼ਾਹ ਵੀ ਬੜਾ ਪ੍ਰਭਾਵਿਤ ਹੋਇਆ ਤੇ ਗੁਰੂ ਕੇ ਸਿੱਖ ਵੀ ਬੜੇ ਖੁਸ਼ ਹੋਏ। ਸਤਿਗੁਰੂ ਜੀ ਵਾਪਸ ਆਪਣੇ ਨਿੱਜ ਸਥਾਨ ਮਜਨੂ ਦੇ ਟਿੱਲੇ ਤੇ ਆ ਗਏ। ਰੋਜ਼ ਬਾਦਸ਼ਾਹ ਨੇ ਆਉਣ ਵਾਸਤੇ ਬੇਨਤੀ ਕੀਤੀ। ਕਦੀ ਗੁਰੂ ਸਾਹਿਬ ਬਾਦਸ਼ਾਹ ਕੋਲ ਚਲੇ ਜਾਂਦੇ, ਕਦੀ ਬਾਦਸ਼ਾਹ ਖੁਦ ਮਜਨੂ ਦੇ ਟਿੱਲੇ ਆ ਕੇ ਗੁਰੂ ਸਾਹਿਬ ਦੀ ਸੰਗਤ ਕਰਦਾ, ਕਦੀ ਗੁਰੂ ਸਾਹਿਬ ਨੂੰ ਨਾਲ ਲੈ ਕੇ ਸ਼ਿਕਾਰ ਖੇਡਣ ਲਈ ਜਾਂਦਾ। ਉਸ ਤੋਂ ਅਗਲੀ ਕਥਾ ਸਾਧ ਸੰਗਤ ਜੀ, ਕਿਸ ਤਰ੍ਹਾਂ ਮਹਾਰਾਜ ਛੇਵੇਂ ਪਾਤਸ਼ਾਹ ਸ਼ਿਕਾਰ ਗਏ, ਸ਼ੇਰ ਦਾ ਸ਼ਿਕਾਰ ਕੀਤਾ, ਸ਼ੇਰ ਮਾਰਿਆ ਛੇਵੇਂ ਪਾਤਸ਼ਾਹ ਨੇ। ਉਹ ਕਥਾ ਆਪਾਂ ਸਰਵਣ ਕਰਾਂਗੇ। ਸਮੇਂ ਦੇ ਲਿਹਾਜ਼ ਨਾਲ ਸਮਾਪਤੀ ਹੈ। ਗੁਰੂ ਸਾਹਿਬ।